ਔਰ ਪਿੰਡ ਭਰੋਵਾਲ ਤੋਂ ਪੁੱਤਰੀ ਅਮਰੀਕ ਸਿੰਘ। ਮੇਰਾ ਕਿ ਇਹਦੇ ਮੁੰਡੇ ਨਾਲ 5 ਸਾਲ ਤੋਂ ਰਿਲੇਸ਼ਨ ਸੀ।
ਕੀ ਨਾਮ ਮੁੰਡੇ ਦਾ?
ਗੁਰਜੀਤ ਸਿੰਘ ਗੈਰੀ।
ਕਿੱਥੋਂ ਦਾ ਵਾਸੀ?
ਇਹ ਪਿੰਡ ਜਹਾਂਗੀਰ।
ਮਾਮਲਾ ਕੀ ਹੈ ਪੂਰਾ?
ਮਾਮਲਾ ਸਰ, ਮੈਨੂੰ ਵਿਆਹ ਦਾ ਲਾਰਾ ਲਾ ਕੇ ਰੱਖਦਾ ਰਿਹਾ ਵਾ ਇਹਨੂੰ, ਜੋ ਕਿ ਮੈਂ ਦੁਬਈ ਵੀ ਆਪਣੇ ਖਰਚੇ ਤੇ ਲੈ ਕੇ ਗਈ ਸੀ ਤੇ ਇਹਦੇ ਘਰੇ ਵੀ ਆਉਂਦੀ ਜਾਂਦੀ ਰਹੀ ਆ। ਇਹਦੇ ਘਰਦਿਆਂ ਨੇ ਵੀ ਮੈਨੂੰ ਵਿਆਹ ਦਾ ਲਾਰਾ ਲਾ ਕੇ ਰੱਖਿਆ, ਆਪਣੇ ਘਰੇ ਰੱਖਦੇ ਰਹੇ ਆ ਨੌਂ ਬਣਾ ਕੇ ਕਿ ਅਸੀਂ ਤੇਰੇ ਨਾਲ ਜਲਦ ਤੋਂ ਜਲਦੀ ਆਪਣੇ ਬੇਟੇ ਦਾ ਵਿਆਹ ਕਰਾਂਗੇ। ਤੇ ਜਦੋਂ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਕਿਤੇ ਹੋਰ ਮੰਗਤਾ ਵਾ, ਤੇ ਮੈਨੂੰ ਸਰ ਜਿੱਦਣ ਪਤਾ ਲੱਗ ਗਿਆ, ਉਦੋਂ ਮੈਂ ਕੰਪਲੇਂਟ ਕਰਕੇ ਆਈ ਆ ਗੋਇੰਦਵਾਲ ਥਾਣੇ ਜਾ ਕੇ। ਮੇਰੀ 12 ਫਰਵਰੀ ਦੀ ਉੱਥੋਂ ਕੰਪਲੇਂਟ ਚੱਲਦੀ ਪਈ ਆ। ਮੈਨੂੰ ਅਜੇ ਤੱਕ ਕੋਈ ਉੱਥੋਂ ਨਿਆਂ ਨਹੀਂ ਮਿਲਿਆ। ਅੱਜ ਮੈਂ ਕੀ ਮੈਨੂੰ ਪਤਾ ਚੱਲਿਆ ਸੀ ਕਿ ਇੱਥੇ ਸਪਨਾ ਮਹਿਰਾ ਵੂਮੈਨ ਸੁਸਾਇਟੀ ਲੇਡੀਜ਼ ਵੱਲੋਂ ਬਣੀ ਹੋਈ ਆ, ਜਿਨ੍ਹਾਂ ਨੇ ਕਿ ਮੈਨੂੰ ਪਤਾ ਚੱਲਿਆ ਜੀ, ਮੈਂ ਹੈਲਪ ਵਾਸਤੇ ਇਹਨਾਂ ਕੋਲ ਆਈ ਹੋਈ ਆ ਅੱਜ। ਮੇਰੀ ਕਿਸੇ ਵੀ ਐਸਐਸਪੀ, ਡੀਐਸਪੀ ਨੇ, ਕਿਸੇ ਵੀ ਨੇ ਸੁਣਵਾਈ ਨਹੀਂ ਕੀਤੀ, ਜੋ ਕਿ ਇਹਨਾਂ ਕੋਲ ਮੈਂ ਮਦਦ ਲਈ ਅੱਜ ਪਹੁੰਚ ਚੁੱਕੀ ਹਾਂ।
ਹਾਂਜੀ ਮੈਡਮ, ਕੀ ਨਾਂ ਤੁਹਾਡਾ?
ਜੀ, ਮੈਂ ਸਪਨਾ ਮਹਿਰਾ, President of Muskan Women Welfare Society.
Madam, ਜੋ ਇਹ ਮਾਮਲਾ ਹੈ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਸਾਡੇ ਕੋਲ ਅੱਜ ਲਵਪ੍ਰੀਤ ਕੌਰ, ਪਿਤਾ ਦਾ ਨਾਮ ਅਮਰੀਕ ਸਿੰਘ, ਪਿੰਡ ਭਰੋਵਾਲ ਤੋਂ ਕੇਸ ਆਇਆ ਹੈ, ਜੋ ਕਿ ਕਹਿ ਰਹੀ ਹੈ ਕਿ ਇੱਕ ਲੜਕਾ ਜਿਹੜਾ 5 ਸਾਲ ਤੋਂ ਇਹਦੇ ਨਾਲ ਕਮਿਟਡ ਹੈ, ਗੁਰਜੀਤ ਸਿੰਘ ਗੈਰੀ, ਪਿੰਡ ਜਹਾਂਗੀਰ ਤੋਂ, ਪਿਤਾ ਦਾ ਨਾਮ ਸੁਰਜੀਤ ਸਿੰਘ।
ਹਾਂਜੀ।
ਸੋ 5 ਸਾਲ ਤੋਂ ਇਸ ਲੜਕੀ ਨਾਲ ਉਹ ਲਿਵਿੰਗ 'ਚ ਰਹਿ ਰਿਹਾ ਸੀ। ਇਸ ਲੜਕੀ ਨੇ ਆਪਣਾ ਜੋ ਕਮਾਈ ਸੀ, ਸਾਰਾ ਕੁਝ ਉਸ ਲੜਕੀ ਨੂੰ, ਉਸਦੇ ਪਰਿਵਾਰ ਨੂੰ ਦਿੱਤੀ ਆ। ਈਵਨ ਕਿ ਇਹਦੇ ਆਪਣੇ ਉਹਦੇ ਪਰਿਵਾਰ ਕੋਲ ਵੀ ਰਹਿੰਦੀ ਰਹੀ ਹੈ ਜਾ ਕੇ, ਔਰ 8 ਮਹੀਨੇ ਤੋਂ ਉਹ ਇਸ ਨੂੰ ਅਪਣਾਉਣ ਤੋਂ ਮਨਾ ਕਰ ਰਿਹਾ, ਹੁਣ ਕਿਸੇ ਹੋਰ ਲੜਕੀ ਨਾਲ ਮੈਰਿਜ ਕਰਨਾ ਚਾਹੁੰਦਾ। ਇਨ 8 ਮਹੀਨੇ ਤੋਂ ਥਾਣਾ ਗੋਇੰਦਵਾਲ ਤੇ ਏਐਸਆਈ ਕੁਲਵਿੰਦਰ ਕੌਰ ਨੂੰ ਰਿਪੋਰਟ ਲਿਖਾਈ ਹੈ ਔਰ 8 ਮਹੀਨੇ ਹੋ ਗਏ ਇਸ ਲੜਕੀ ਦਰ-ਬਦਰ ਭਟਕ ਰਹੀ ਹੈ। ਸੋ ਅੱਜ ਮੇਰੇ ਕੋਲ ਆਈ ਹੈ ਤੇ ਮੈਨੂੰ ਦੱਸ ਰਹੀ ਕਿ ਮੈਮ, ਮੈਨੂੰ ਕਿਤੋਂ ਇਨਸਾਫ ਨਹੀਂ ਮਿਲਿਆ। ਸੋ ਤੁਹਾਡੀ ਸੁਸਾਇਟੀ ਦਾ ਨਾਮ ਸੁਣਿਆ, ਤੁਸੀਂ ਔਰਤਾਂ ਦੇ ਲਈ ਕੰਮ ਕਰਦੇ ਹੋ। ਸੋ ਅਸੀਂ ਇਹਦਾ ਸੁਣਵਾਈ ਕੀਤੀ ਹੈ ਤੇ ਮੈਂ ਤੁਹਾਡੇ ਥਰੂ, ਚੈਨਲ ਦੇ ਥਰੂ ਮੈਂ ਦੱਸਣਾ ਚਾਹੁੰਦੀ ਹਾਂ ਕਿ 8 ਮਹੀਨੇ ਤੋਂ ਇਹ ਕਦੀ ਏਐਸਆਈ ਕੋ, ਕਦੀ ਐਸਐਸਪੀ ਕੋ ਪੇਸ਼ ਹੋ ਰਹੀ ਹੈ, ਪਰ ਇਹ ਮੁੰਡੇ ਦੇ ਖਿਲਾਫ ਐਫਆਈਆਰ ਨਹੀਂ ਹੋ ਰਹੀ।
ਮੈਡਮ, ਜੇ ਇਹਨਾਂ ਦਾ ਕੋਈ ਵੀ ਸੁਣਵਾਈ ਨਾ ਹੋਈ ਕਿਤੇ ਵੀ, ਜਿਵੇਂ ਪਹਿਲੇ ਤੁਸੀਂ ਕਹਿ ਰਹੇ ਐਸਐਸਪੀ ਸਾਹਿਬ ਕੋ, ਡੀਐਸਪੀ ਸਾਹਿਬ ਨਾ ਹੋਈ, ਤੇ ਤੁਹਾਡੀ ਸੁਸਾਇਟੀ ਵੱਲੋਂ ਕੀ ਐਕਸ਼ਨ ਲਿਆ ਜਾਏਗਾ?
ਜੀ, ਸਾਡੀ ਕੋਸ਼ਿਸ਼ ਇਹੀ ਰਹੇਗੀ, ਪਹਿਲੇ ਤਾਂ ਅਸੀਂ ਜੋ ਵੀ ਹੋਏਗਾ ਧਰਨਾ ਦੇਵਾਂਗੇ, ਜੇ ਨਹੀਂ ਤੇ ਸਿੱਧਾ ਅਸੀਂ ਵੂਮਨ ਕਮਿਸ਼ਨ ਚੰਡੀਗੜ੍ਹ ਤੋਂ ਰਾਜਗੀਰ ਮੈਮ ਨਾਲ ਅਸੀਂ ਇਸ ਕੇਸ ਬਾਰੇ ਕਵਾਂਗੇ ਕਿ ਉਹ ਇਨਸਾਫ ਦਿਲਾਉਣ ਇਹਨੂੰ।